ਦੇਸੀ ਮਹੀਨਿਆਂ ਦੇ ਵਿੱਚੋਂ ਸੱਤਵਾਂ ਮਹੀਨਾ ਹੈ ਅੱਸੂ ਦਾ। ਇੱਥੇ ਆ ਕੇ ਦੇਸੀ ਸਾਲ ਦਾ ਅੱਧਾ ਸਾਲ ਲੰਘ ਚੱਲਿਆ ਏ, ਲੰਘ ਗਿਆ। ਉਸ ਤੋਂ ਅਗਲਾ ਜਿਹੜਾ ਸਟੈਪ ਹੈ ਉਹ ਸ਼ੁਰੂ ਹੋਣ ਵਾਲਾ ਹੈ। ਔਰ ਸਿਆਣੇ ਕਹਿੰਦੇ ਨੇ ਅੱਸੂ ਦੇ ਆਉਣ ਦੇ ਨਾਲ ਮੌਸਮ ਬਦਲ ਜਾਂਦਾ ਹੈ। ਹੁਣ ਜਿਹੜੀ ਗੱਲ ਹੈ, ਅੱਸੂ ਦੇ ਵਿੱਚ ਪਿਆਰ ਦੀ ਗੱਲ ਕਿਉਂ ਕੀਤੀ ਹੈ? ਸਤਿਗੁਰ ਪਾਤਸ਼ਾਹ ਕਹਿੰਦੇ ਅੱਸੂ ਆਵੇ, ਅੱਸੂ ਦੇ ਆਉਣ ਦੇ ਨਾਲ ਰੁੱਤ ਬਦਲਦੀ ਆ, ਮੌਸਮ ਬਦਲਦਾ ਵਾ, ਗਰਮੀ, ਹੁਮਸ, ਇਹ ਚੀਜ਼ਾਂ ਪਿੱਛੇ ਰਹਿ ਗਈਆਂ। ਹੁਣ ਅੱਸੂ ਆ ਗਿਆ ਏ, ਅੱਸੂ ਆਉਣ ਤੋਂ ਬਾਅਦ ਸਿਆਣੇ ਕਹਿੰਦੇ ਮੌਸਮ ਦਾ ਫਰਕ ਪੈ ਜਾਂਦਾ, ਠੰਡ ਦੀ ਜਿਹੜੀ ਆਮਦ ਆ ਉਹ ਉਹਦੀ ਸ਼ੁਰੂਆਤ ਹੋ ਜਾਂਦੀ ਆ। ਗਰਮੀ ਜਿਹੜੀ ਆ, ਜਿਹੜਾ ਜ਼ਿਆਦਾ ਹੁਮਸ ਭਰਿਆ, ਚਿਪਚਿਪਾਹਟ ਭਰਿਆ ਜਿਹੜਾ ਸਮਾਂ ਸੀਗਾ ਉਹ ਨਿਕਲ ਗਿਆ, ਖਤਮ ਹੋ ਗਿਆ। ਅੱਸੂ ਆ ਗਿਆ ਏ, ਹੁਣ ਸੀਤ ਲਹਿਰ ਜਿਹੜੀ ਆ ਉਹਦੀ ਸ਼ੁਰੂਆਤ ਹੋ ਰਹੀ, ਸਰਦੀ ਵੱਲ ਮੌਸਮ ਕਦਮ ਪੁੱਟ ਰਿਹਾ। ਸਤਿਗੁਰ ਪਾਤਸ਼ਾਹ ਕਹਿੰਦੇ ਖਿਆਲ ਕਰ, ਅੱਸੂ ਆ ਗਿਆ ਏ, ਅੱਸੂ ਦੇ ਆਉਣ ਦੇ ਨਾਲ ਜਿਹੜੀ ਰੁੱਤ ਦੇ ਵਿੱਚ, ਮੌਸਮ ਦੇ ਵਿੱਚ ਗਰਮੀ ਸੀ ਉਹ ਖਤਮ ਹੋ ਰਹੀ ਆ। ਇੱਧਰ ਠੰਡ ਆ ਰਹੀ ਆ, ਸਰਦੀ ਜਿਹੜੀ ਆ ਉਹਦਾ ਆਗਾਜ਼ ਹੋ ਗਿਆ ਏ, ਸਰਦੀ ਦੀ ਸ਼ੁਰੂਆਤ ਹੋ ਗਈ ਆ। ਅੱਸੂ ਆ ਗਿਆ ਏ ਸੱਜਣਾ, ਆਪਣੇ ਅੰਦਰ ਮੌਸਮ 'ਚ ਤੇ ਸਰਦੀ ਦਾ ਆਗਾਜ਼ ਹੋ ਗਿਆ, ਸ਼ੁਰੂਆਤ ਹੋ ਗਈ ਆ। ਆਪਣੇ ਅੰਦਰ ਝਾਤੀ ਮਾਰ, ਕਿਤੇ ਜੇਠ ਹਾੜ 'ਚ ਤਪਦਾ ਤੇ ਨਹੀਂ ਪਿਆ, ਕਿਤੇ ਐਸਾ ਤੇ ਨਹੀਂ ਪਰਿਵਾਰ ਦੇ ਚਾਰ ਜੀਆਂ ਦੀ ਕੱਲ ਵੀ ਨਹੀਂ ਸੀ ਆਪਸ ਵਿੱਚ ਬਣਦੀ ਤੇ ਇੱਕ ਦੂਜੇ ਨਾਲ ਅੰਦਰੋਂ ਅੰਦਰੀ ਵੜ ਕੇ ਰੋਂਦੇ ਰਹਿੰਦੇ ਸੀਗੇ, ਅੱਜ ਵੀ ਕਿਤੇ ਹਾਲਾਤ ਉੱਥੇ ਤੇ ਨਹੀਂ ਖੜੇ। ਵੇਖ ਮੌਸਮ ਬਦਲ ਚੱਲਿਆ ਈ ਓ, ਤੇਰੀ ਜ਼ਿੰਦਗੀ ਬਦਲੀ ਕਿ ਨਹੀਂ? ਕਿਤੇ ਐਸਾ ਤਾਂ ਨਹੀਂ ਕੱਲ ਵੀ ਦਰਾਣੀ ਜਠਾਣੀ ਦੀ ਨਹੀਂ ਸੀ ਬਣਦੀ, ਨਹੁੰ ਸੱਸ ਦੀ ਨਹੀਂ ਸੀ ਇੱਕ ਦੂਜੇ ਨੂੰ ਕਵਾ ਕੇ ਬੁਲਾ ਕੇ ਰਾਜੀ, ਕਿਤੇ ਅੱਜ ਵੀ ਜ਼ਿੰਦਗੀ ਉੱਥੇ ਖੜੀ ਤੇ ਨਹੀਂ? ਕੱਲ ਵੀ ਭਰਾ ਨੂੰ ਭਰਾ ਬੁਲਾ ਕੇ ਖੁਸ਼ ਨਹੀਂ ਸੀ ਹੈਗਾ, ਕੱਲ ਵੀ ਵਾਸ਼ਨਾਵਾਂ ਈਰਖਾ ਦੇ ਨਾਲ, ਸਾੜੇ ਦੇ ਨਾਲ ਆਪਣੇ ਅੰਦਰ ਦੀ ਅੰਦਰੋਂ ਪੈਦਾ ਹੋ ਗਈ ਇਸ ਅੱਗ ਦੇ ਨਾਲ ਅੰਦਰ ਹੀ ਅੰਦਰ ਸੜਦਾ ਪਿਆ ਸੀ। ਅੱਜ ਵੀ ਹਾਲਾਤ ਕਿਤੇ ਉਦਾਂ ਦੇ ਤੇ ਨਹੀਂ?
ਸਾਹਿਬ ਕਹਿੰਦੇ ਅੱਸੂ ਦੇ ਆਉਣ ਦੇ ਨਾਲ ਮੌਸਮ ਤੇ ਬਦਲ ਗਿਆ, ਪਰ ਜਿਹੜੀ ਜ਼ਿੰਦਗੀ ਦੀ ਅਵਸਥਾ ਤੇਰੀ ਅੰਦਰੋਂ ਖਰਾਬ ਹੋਈ ਪਈ ਆ, ਵੇਖ ਇਹ ਅੱਸੂ ਆਉਣ ਨਾਲ ਬਦਲੀ ਹੈ ਕਿ ਨਹੀਂ, ਇਹਦਾ ਤੇਰੀ ਜ਼ਿੰਦਗੀ ਤੇ ਕੋਈ ਪ੍ਰਭਾਵ ਪਿਆ? ਜੇ ਕੱਲ ਵੀ ਮਨੋਦਸ਼ਾ ਸੜੀ ਤੇ ਬਲੀ ਪਈ ਸੀਗੀ, ਅੱਜ ਵੀ ਉੱਥੇ ਖੜਾ ਵਾ, ਇਹਦਾ ਅਰਥ ਆ ਮੌਸਮ ਦੇ ਵਿੱਚ ਅੱਸੂ ਆ ਗਿਆ ਪਰ ਤੇਰੀ ਜ਼ਿੰਦਗੀ 'ਚ ਨਹੀਂ ਆਇਆ। ਇਹ ਲੈ ਕੇ ਆਉਣਾ ਪਊ। ਹੁਣ ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ ਵੀ ਬਾਹਰ ਅੱਸੂ ਆਵੇ ਤੇ ਮੌਸਮ ਬਦਲ ਜਾਂਦਾ ਵਾ, ਅੱਸੂ ਦੇ ਵਿੱਚ ਪਿਆਰ ਦੀ ਗੱਲ ਤਾਂ ਕੀਤੀ ਆ, ਪਿਆਰ ਦੀ ਗੱਲ ਇਸ ਲਈ ਕੀਤੀ। ਸਾਹਿਬ ਕਹਿੰਦੇ ਅੱਸੂ ਮੌਸਮ 'ਚ ਆਵੇ ਤੇ ਮੌਸਮ ਬਦਲ ਜਾਂਦਾ ਵਾ, ਜਿਸ ਦਿਨ ਮਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਦੀ ਭਾਵਨਾ ਪ੍ਰਗਟ ਹੁੰਦੀ ਆ, ਉਦਣ ਰਿਸ਼ਤਿਆਂ ਦਾ ਤੇ ਘਰਾਂ ਦਾ ਤੇ ਜ਼ਿੰਦਗੀ ਦਾ ਮਾਹੌਲ ਬਦਲ ਜਾਂਦਾ। ਇਸ ਕਰਕੇ ਅੱਸੂ 'ਚ ਪਿਆਰ ਦੀ ਗੱਲ ਹੈ, ਇੱਥੇ ਤਬਦੀਲੀ ਸ਼ੁਰੂ ਹੁੰਦੀ, ਇੱਥੇ ਬਦਲਾਅ ਆਉਂਦਾ। ਈਰਖਾ, ਸਾੜਾ, ਨਫ਼ਰਤ ਦੇ ਕਰਕੇ ਅੰਦਰ ਅੱਗ ਲੱਗੀ ਹੋਈ ਸੀ, ਇਹ ਚੀਜ਼ਾਂ ਉਦੋਂ ਤੱਕ ਖਹਿੜਾ ਨਹੀਂ ਛੱਡਦੀਆਂ ਜਦੋਂ ਤੱਕ ਪਿਆਰ ਦਾ ਉਮਾਹੜਾ ਨਹੀਂ ਪ੍ਰਗਟ ਹੁੰਦਾ। ਅਸੁਨ ਪ੍ਰੇਮ ਉਮਾਹੜਾ, ਉਮਾਹੜੇ ਦਾ ਅਰਥ ਹੈ ਉਛਾਲਾ। ਸਮੁੰਦਰ ਦੇ ਵਿੱਚ ਜਦੋਂ ਧੁਰ ਅੰਦਰੋਂ ਉਛਾਲਾ ਉੱਠਦਾ ਏ, ਜਵਾਰ ਭਾਟਾ ਉੱਠਦਾ ਏ, ਜਦੋਂ ਸਮੁੰਦਰ ਦੇ ਵਿੱਚ ਇੱਕ ਉਛਾਲਾ ਉੱਠਦਾ ਏ ਤੇ ਉੱਠੇ ਹੋਏ ਉਛਾਲੇ ਦੇ ਨਾਲ ਕਿੰਨੀਆਂ ਕਿੰਨੀਆਂ ਸਮੁੰਦਰ ਵਿੱਚੋਂ ਉੱਚੀਆਂ ਲਹਿਰਾਂ ਉੱਠਦੀਆਂ। ਜਦੋਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ, ਉਛਾਲਾ ਉੱਠਦਾ ਵਾ, ਉਹ ਦੋ ਕੰਮ ਕਰਦਾ। ਸਮੁੰਦਰ ਚੋਂ ਉੱਠਿਆ ਹੋਇਆ ਉਛਾਲਾ ਦੋ ਕੰਮ ਕਰਦਾ। ਪਹਿਲਾ, ਉਹ ਆਪਣੀ ਗਹਿਰਾਈ ਦੇ ਵਿੱਚ ਜਿਹੜੇ ਪਏ ਹੋਏ ਬੇਸ਼ਕੀਮਤੀ ਮੋਤੀ ਨੇ, ਕਈ ਵਾਰੀ ਆਪਣੇ ਉਛਾਲੇ ਦੇ ਨਾਲ ਕੁਝ ਕੁ ਮੋਤੀ ਜਿਹੜੇ ਨੇ ਆਪਣੀਆਂ ਲਹਿਰਾਂ ਦੇ ਨਾਲ ਲਿਆ ਕੇ ਬਾਹਰ ਕੰਢਿਆਂ ਤੇ ਖਿਲਾਰ ਜਾਂਦਾ। ਪਏ ਸੀਗੇ ਗਹਿਰਾਈ ਦੇ ਵਿੱਚ, ਨਹੀਂ ਸੀ ਨਿਕਲ ਸਕਦੇ, ਜਾਂ ਤੇ ਕੋਈ ਉੱਥੇ ਜਾ ਕੇ ਫਿਰ ਕੱਢੇ। ਪਰ ਜੇ ਸਮੁੰਦਰ ਆਪਣੇ ਆਪ ਅੰਦਰੋਂ ਜਿਹੜੇ ਤਲ ਦੇ ਉੱਤੇ ਹੀਰੇ ਮੋਤੀ ਪਏ ਆ, ਬੇਸ਼ਕੀਮਤੀ ਨੇ, ਉਹਨਾਂ ਨੂੰ ਕਿਨਾਰੇ ਤੇ ਸੁੱਟਦਾ ਪਿਆ, ਇਹਦਾ ਅਰਥ ਉਛਾਲਾ ਅੰਦਰੋਂ ਉੱਠਿਆ ਵਾ। ਲਹਿਰਾਂ ਬਾਹਰੋਂ ਬਾਹਰੋਂ ਨਹੀਂ ਆ, ਛੋਟੀਆਂ ਮੋਟੀਆਂ ਬਾਹਰ-ਬਾਹਰ ਲਹਿਰਾਂ ਤੇ ਚੱਲਦੀਆਂ ਰਹਿੰਦੀਆਂ, ਉਛਾਲਾ ਨਹੀਂ ਸੀ ਉੱਠਿਆ।
ਪਰ ਜੇ ਸਮੁੰਦਰ ਨੇ ਤਲ ਦੇ ਵਿੱਚ ਪਏ ਹੋਏ ਕੀਮਤੀ ਮੋਤੀਆਂ ਨੂੰ ਵੀ ਬਾਹਰ ਕੱਢ ਕੇ ਰੱਖ ਦਿੱਤਾ, ਇਹਦਾ ਅਰਥ ਆ ਉਛਾਲਾ ਜਿਹੜਾ ਸੀ ਨਾ ਅੰਦਰੋਂ ਉੱਠਿਆ ਵਾ, ਤਾਂ ਥੱਲਿਓਂ ਪਏ ਹੋਏ ਕੀਮਤੀ ਮੋਤੀ ਉਹਨੇ ਬਾਹਰ ਲਿਆ ਕੇ ਰੱਖ ਦਿੱਤੇ। ਇੱਕ ਕੰਮ ਕਰਦਾ, ਅੰਦਰ ਪਏ ਹੋਏ ਕੀਮਤੀ ਮੋਤੀਆਂ ਨੂੰ ਬਾਹਰ ਕੱਢ ਕੇ ਰੱਖ ਦਿੰਦਾ। ਦੂਸਰਾ ਕੰਮ ਕਰਦਾ ਵਾ, ਜਿਹੜੀ ਕੁਝ ਲੋਕਾਂ ਨੇ ਗੰਦਗੀ ਕਿਨਾਰਿਆਂ ਤੇ ਸੁੱਟੀ ਹੁੰਦੀ ਆ, ਕੁਝ ਖਾ ਪੀ ਕੇ ਲਿਫਾਫੇ ਸੁੱਟ ਗਏ, ਕੁਝ ਹੋਰ ਗੰਦਮੰਦ ਖਿਲਾਰ ਗਏ। ਸਮੁੰਦਰ ਦੀਆਂ ਲਹਿਰਾਂ ਜਦੋਂ ਉਛਾਲਾ ਆਉਂਦਾ, ਲਹਿਰਾਂ ਆਉਂਦੀਆਂ ਵਾ, ਉਹ ਲਹਿਰਾਂ ਕਿਨਾਰਿਆਂ ਤੇ ਪਈ ਹੋਈ ਗੰਦਗੀ ਨੂੰ ਸਾਰੀ ਨੂੰ ਸਾਫ਼ ਕਰਕੇ ਨਾਲ ਲੈ ਜਾਂਦੀਆਂ, ਕਿਨਾਰਿਆਂ ਦੀ ਸਫਾਈ ਕਰ ਜਾਂਦੀਆਂ ਤੇ ਅੰਦਰੋਂ ਜਿਹੜੇ ਕੀਮਤੀ ਮੋਤੀ ਸਨ ਉਹਨਾਂ ਨੂੰ ਬਾਹਰ ਸੁੱਟ ਜਾਂਦੀਆਂ। ਦੋ ਕੰਮ ਕਰਦਾ ਜਦੋਂ ਉਛਾਲਾ ਆਉਂਦਾ। ਸਤਿਗੁਰੂ ਕਹਿੰਦੇ ਜਦੋਂ ਸਮੁੰਦਰ ਦੇ ਵਿੱਚ ਉਛਾਲਾ ਆਉਂਦਾ ਵਾ, ਬਾਹਰ ਪਈ ਹੋਈ ਗੰਦਗੀ ਨੂੰ ਸਾਫ਼ ਕਰਕੇ ਰੱਖ ਦਿੰਦਾ। ਜਿੱਦਣ ਮਨਾਂ ਦੇ ਅੰਦਰ ਪਿਆਰ ਦਾ ਉਛਾਲਾ ਪ੍ਰਗਟ ਹੁੰਦਾ ਵਾ, ਨਫ਼ਰਤ ਈਰਖਾ ਵਰਗੀ ਜਿਹੜੀ ਗੰਦਗੀ ਬਾਹਰ ਤੁਰੀ ਫਿਰਦੀ ਆ ਨਾ, ਕਦੀ ਕਦੀ ਗੱਲਾਂ 'ਚ ਵੀ ਆ ਜਾਂਦੀ ਆ। ਜਦੋਂ ਮਨਾਂ 'ਚ ਹੋਵੇ ਫਿਰ ਸਾਡੀ ਵਿਚਾਰਾਂ 'ਚ ਵੀ ਆਉਂਦੀ ਆ, ਇੱਕ ਦੂਜੇ ਨੂੰ ਗੱਲ ਸੁਣਾਈਏ, ਸੁਣਾ ਕੇ ਕਰਨ 'ਚ ਵੀ ਆਉਂਦੀ ਆ, ਫਿਰ ਵਰਤੋਂ ਵਿਹਾਰ ਦੇ ਵਿੱਚ ਵੇਖਣੀ 'ਚ ਵੀ ਆ ਜਾਂਦੀ ਆ। ਜਿਸ ਨੇ ਜ਼ਿੰਦਗੀ ਦੇ ਅਕਸ਼ ਨੂੰ ਗੰਧਲਾ ਕਰ ਦਿੱਤਾ ਸੀ, ਲੋਕੀ ਕਹਿੰਦੇ ਸੀ ਇੰਨਾ ਗੰਦਾ ਹੋ ਗਿਆ ਸਮੁੰਦਰ। ਸਮੁੰਦਰ ਨੇ ਆਖਿਆ ਨਹੀਂ ਭਈ, ਜਿੱਦਣ ਪ੍ਰੇਮ ਦਾ ਉਛਾਲਾ ਆਇਆ, ਉਹ ਜਿਹੜੀ ਕਿਨਾਰਿਆਂ ਤੇ ਗੰਦਗੀ ਪਈ ਸੀ, ਜਿਹਨੇ ਅੱਖਾਂ ਨੂੰ ਵੀ ਗੰਦਿਆਂ ਕੀਤਾ, ਜ਼ੁਬਾਨ ਨੂੰ ਵੀ ਗੰਦਿਆਂ ਕੀਤਾ, ਵਰਤੋਂ ਵਿਹਾਰ ਨੂੰ ਵੀ ਗੰਦਾ ਕਰ ਦਿੱਤਾ ਸੀਗਾ, ਉਹ ਜਿਹੜੀ ਗੰਦਗੀ ਬਾਹਰ-ਬਾਹਰ ਪਈ ਸੀ ਨਾ, ਸਮੁੰਦਰ ਦਾ ਪਿਆਰ ਦਾ ਉਛਾਲਾ ਆਇਆ, ਉਹ ਸਾਰੀ ਗੰਦਗੀ ਹੂੰਝ ਕੇ ਲੈ ਗਿਆ। ਜਦੋਂ ਪਿਆਰ ਪੈਦਾ ਹੋ ਗਿਆ, ਉਹ ਨਫ਼ਰਤ ਰਹੀ ਕੋਈ ਨਾ, ਈਰਖਾ ਸਾੜਾ ਰਿਹਾ ਹੀ ਕੋਈ ਨਾ। ਸਾਰਿਆਂ ਦੇ ਨਾਲ ਜਿਹਦੇ ਨਾਲ ਪਿਆਰ ਹੋਵੇਗਾ ਉਹਦੇ ਨਾਲ ਕਾਹਦਾ ਈਰਖਾ, ਕਾਹਦੀ ਈਰਖਾ, ਕਾਹਦਾ ਸਾੜਾ, ਕਾਹਦੀ ਨਫ਼ਰਤ। ਇਹ ਜਿਹੜੀ ਬਾਹਰ ਗੰਦਗੀ ਪਈ ਆ ਨਾ ਮਾਨਸਿਕਤਾ ਦੇ ਉੱਤੇ ਉੱਤੇ, ਇਹ ਬਿਨਾਂ ਪਿਆਰ ਦੇ ਉਛਾਲੇ ਤੋਂ ਇਹ ਸਾਫ਼ ਨਹੀਂ ਹੁੰਦੀ। ਦੂਜੀ ਗੱਲ, ਜਦੋਂ ਤੱਕ ਸਮੁੰਦਰ ਦੇ ਵਿੱਚ ਉਛਾਲਾ ਨਹੀਂ ਆਉਂਦਾ, ਉਹਦੀ ਗਹਿਰਾਈ ਦੇ ਵਿੱਚ ਪਏ ਹੋਏ ਕੀਮਤੀ ਮੋਤੀ ਵੀ ਉਹ ਬਾਹਰ ਨਹੀਂ ਕੱਢਦਾ। ਇਨਸਾਨ ਦੇ ਕੋਲ ਕਿੰਨੀਆਂ ਚੰਗੀਆਂ ਗੱਲਾਂ, ਕਿੰਨੇ ਗੁਣ ਕਿਉਂ ਨਾ ਹੋਣ, ਦਵੇਗਾ ਉਸੇ ਨੂੰ ਜਿਹਦੇ ਨਾਲ ਦਿਲੋਂ ਪਿਆਰ ਕਰਦਾ। ਦੂਜੇ ਵਾਸਤੇ ਕੁਝ ਨਹੀਂ ਹੈਗਾ।
ਦੂਜਾ ਪੁੱਠੇ ਰਾਹ ਤੇ ਵੀ ਜਾ ਰਿਹਾ ਹੋਵੇ, ਕਹਿੰਦਾ ਮੈਂ ਕੀ ਲੈਣਾ, ਕੋਈ ਪਰਵਾਹ ਨਹੀਂ, ਮੈਨੂੰ ਕੀ ਫਰਕ ਪੈਂਦਾ। ਪਰ ਜਿਹਦੇ ਅੰਦਰ ਖਲਕਤ ਦੇ ਪ੍ਰਤੀ ਪਿਆਰ ਦੀ ਭਾਵਨਾ ਪ੍ਰਗਟ ਹੋ ਜਾਂਦੀ ਆ, ਉਹ ਆਪਣੀ ਗਹਿਰਾਈ ਦੇ ਅੰਦਰ ਪਏ ਹੋਏ ਜਿਹੜੇ ਕੀਮਤੀ ਜ਼ਿੰਦਗੀ ਦੇ ਮੋਤੀ ਨੇ, ਜਿਹੜੇ ਲੋਕਾਂ ਦੇ ਲਈ ਬੇਸ਼ਕੀਮਤੀ ਨੇ, ਜਿਹੜੀ ਖਲਕਤ ਨੂੰ ਭੁੱਲਿਆਂ ਨੂੰ ਰਾਹ ਪਾਉਂਦੀ ਆ, ਜ਼ਿੰਦਗੀ ਨੂੰ ਨਰਕਾਂ 'ਚ ਪੈਣ ਤੋਂ ਬਚਾਉਂਦੇ ਆ, ਉਹ ਕੀਮਤੀ ਮੋਤੀ ਲੁਕਾਈ ਦੇ ਸਾਹਮਣੇ ਪਿਆਰ ਦੇ ਵਿੱਚ ਆ ਆ ਕੇ ਬਾਹਰ ਕੱਢ ਕੇ ਰੱਖੀ ਜਾਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸੱਜਣ ਠੱਗ ਦੇ ਨਾਲ ਕੋਈ ਰਿਸ਼ਤਾ ਨਹੀਂ ਆ, ਪਿਆਰ ਆ, ਰੱਬੀ ਪਿਆਰ ਆ। ਗਲਤ ਰਾਹ ਤੇ ਪੈ ਗਿਆ। ਉਹ ਮੋਤੀ ਦਿੱਤੇ ਨੇ ਜਿਨ੍ਹਾਂ ਮੋਤੀਆਂ ਦੇ ਨਾਲ ਇਹਨਾਂ ਅੰਦਰੋਂ ਮਾਲਾ ਮਾਲ ਹੋ ਗਿਆ, ਪੁੱਠੇ ਕੰਮ ਛੱਡ ਦਿੱਤੇ। ਸਤਿਗੁਰੂ ਪਾਤਸ਼ਾਹ ਕਹਿੰਦੇ ਜ਼ਿੰਦਗੀ ਨਹੀਂ ਬਦਲਦੀ ਉਦੋਂ ਤੱਕ ਰਿਸ਼ਤਿਆਂ ਦਾ, ਪਰਿਵਾਰ ਦਾ, ਮਾਨਸਿਕਤਾ ਦਾ ਮਾਹੌਲ ਨਹੀਂ ਬਦਲਦਾ ਜਦੋਂ ਤੱਕ ਦਿਲਾਂ ਦੇ ਵਿੱਚੋਂ ਪਿਆਰ ਦਾ ਉਛਾਲਾ ਪ੍ਰਗਟ ਨਹੀਂ ਹੁੰਦਾ। ਇਸ ਕਰਕੇ ਆਖਿਆ ਅੱਸੂ ਦੇ ਆਉਣ ਦੇ ਨਾਲ ਜੇਕਰ ਮੌਸਮ ਬਦਲ ਜਾਂਦਾ ਹੈ, ਜ਼ਿੰਦਗੀ ਤੇ ਰਿਸ਼ਤਿਆਂ ਦਾ ਵਾਤਾਵਰਣ ਜੇ ਬਦਲਣਾ ਹੈ ਤੇ ਪਿਆਰ ਚਾਹੀਦਾ ਹੈ, ਇਹ ਤੋਂ ਬਿਨਾਂ ਨਹੀਂ। ਔਰ ਪਿਆਰ ਦੀ ਗੱਲ ਜਿੰਨੀ ਗੁਰਬਾਣੀ ਚ ਕੀਤੀ ਹੈ, ਸਤਿਗੁਰੂ ਪਾਤਸ਼ਾਹ ਜੀ ਗੱਲ ਕਰਦੇ ਆ ਤੇ ਕਹਿੰਦੇ ਖੇਡ ਹੀ ਪਿਆਰ ਦੀ ਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਲਗੀਧਰ ਪ੍ਰੀਤਮ ਪਾਤਸ਼ਾਹ ਦੇ ਬਚਨ ਪੜਾਂਗੇ, ਸਾਹਿਬ ਕਹਿੰਦੇ ਨਾ ਰੱਬ ਅੱਖਾਂ ਬੰਦ ਕਰਕੇ ਮਿਲਦਾ, ਨਾ ਕਬਰਾਂ 'ਚ ਬਹਿ ਕੇ ਮਿਲਦਾ, ਨਾ ਜੰਗਲਾਂ 'ਚ ਬਹਿ ਕੇ ਪੁੱਠੇ ਲਟਕ ਕੇ, ਨਾ ਭੁੱਖੇ ਰਹਿ ਕੇ ਮਿਲਦਾ। ਸੱਚੇ ਪਾਤਸ਼ਾਹ ਫਿਰ ਰੱਬ ਕਿੱਦਾਂ ਮਿਲਦਾ? ਸਾਹਿਬ ਕਹਿੰਦੇ ਉਹਨੂੰ ਪਾਉਣ ਦਾ ਢੰਗ ਤਰੀਕਾ ਵੀ ਪਿਆਰ ਆ। ਉੱਥੇ ਅਸੀਂ ਸ਼ਬਦ ਪੜ੍ਹਦੇ ਹਾਂ, ਕਹਾਂ ਪਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹਿਓ ਬਕ ਧਿਆਨ ਲਗਾਇਓ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰ ਲੋਕ ਗਵਾਇਓ, ਬਾਸ ਕੀਓ ਬਖਿਆਨ ਸੁ ਬੈਠ ਕੇ ਐਸੇ ਹੀ ਐਸੇ ਸੁ ਬੈਸ ਬਿਤਾਇਓ। ਆਖਰ ਵਿੱਚ ਜਾ ਕੇ ਕਹਿੰਦੇ ਸਾਚ ਕਹੂੰ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਸ ਇਨਸਾਨ ਨੇ ਪ੍ਰਮਾਤਮਾ ਦੇ ਨਾਲ ਪਿਆਰ ਕਰ ਲਿਆ ਵਾ, ਰੱਬ ਪਾਇਆ ਹੀ ਉਹਨੇ ਆ। ਤੇ ਜਿਹੜਾ ਰੱਬ ਨੂੰ ਪਿਆਰ ਕਰਦਾ ਉਹ ਰੱਬ ਦੇ ਬੱਚਿਆਂ ਨਾਲ ਕਿੱਦਾਂ ਨਫ਼ਰਤ ਕਰ ਸਕਦਾ?
ਜੇ ਮਨ ਦੇ ਅੰਦਰ ਕਿਸੇ ਦੇ ਪ੍ਰਤੀ ਵੀ ਨਫ਼ਰਤ, ਈਰਖਾ, ਸਾੜਾ ਹੈ, ਇਹਦਾ ਅਰਥ ਆ ਜੇ ਰੱਬੀ ਪਿਆਰ ਅੰਦਰ ਪ੍ਰਗਟ ਨਹੀਂ ਹੋਇਆ। ਜਿਹੜੇ ਰੱਬ ਦੇ ਪਿਆਰੇ ਆ, ਉਹ ਕਦੋਂ ਕਿਸੇ ਨਾਲ ਦੁਸ਼ਮਣੀ ਕਰਦੇ ਆ, ਕਿਸੇ ਨਾਲ ਨਫ਼ਰਤ ਕਰਦੇ ਆ? ਜੇ ਮੇਰੇ ਮਨ ਚੋਂ ਆਵਾਜ਼ ਆ ਰਹੀ ਆ ਵੀ ਆਹ ਬੰਦਾ ਫਲਾਣਾ ਮੈਨੂੰ ਚੰਗਾ ਨਹੀਂ ਲੱਗਦਾ, ਇਹਦਾ ਅਰਥ ਆ ਰੱਬੀ ਪਿਆਰ ਤੋਂ ਖਾਲੀ ਆ ਹਿਰਦਾ, ਅਜੇ ਰੱਬੀ ਪਿਆਰ ਪ੍ਰਗਟ ਨਹੀਂ ਹੋਇਆ। ਸਤਿਗੁਰੂ ਕਹਿੰਦੇ ਅੱਸੂ ਆਉਣ ਦੇ ਨਾਲ ਮੌਸਮ ਬਦਲ ਜਾਂਦਾ, ਦਿਲਾਂ 'ਚ ਪਿਆਰ ਆ ਜਾਵੇ, ਘਰਾਂ ਦਾ ਮਾਹੌਲ ਬਦਲ ਜਾਂਦਾ। ਕਈ ਵਾਰੀ ਬੇਨਤੀ ਕਰਦਾ, ਮਾਇਨੇ ਗੱਲਾਂ ਇਹ ਨਹੀਂ ਰੱਖਦੀਆਂ ਹੁੰਦੀਆਂ ਵੀ ਖਾਧਾ ਕੀ ਆ। ਭਾਵਨਾ ਦੇ ਵਿੱਚ ਇੰਨੀ ਤਾਕਤ ਹੁੰਦੀ ਆ, ਉਹ ਪਾਣੀ ਨੂੰ ਵੀ ਅੰਮ੍ਰਿਤ ਬਣਾ ਦਿੰਦੀ ਹੈ। ਪਿਆਰ ਦੇ ਨਾਲ, ਮਿੱਠੇ ਬੋਲਾਂ ਦੇ ਨਾਲ ਕੋਈ ਕਿਸੇ ਨੂੰ ਪਾਣੀ ਦਾ ਗਲਾਸ ਵੀ ਪਿਆ ਦੇਵੇ, ਪੀਣ ਵਾਲੇ ਵਾਸਤੇ ਪਾਣੀ ਦਾ ਗਲਾਸ ਵੀ ਅੰਮ੍ਰਿਤ ਬਣ ਜਾਂਦਾ। ਅੰਦਰ ਨਫ਼ਰਤ, ਜ਼ਹਿਰ, ਈਰਖਾ ਰੱਖ ਕੇ ਦੋ ਕੁ ਸੜੀਆਂ ਸੜੀਆਂ ਗੱਲਾਂ ਕਹਿ ਕੇ ਤੁਸੀਂ ਕਿਸੇ ਨੂੰ ਦੁੱਧ ਦਾ ਗਲਾਸ ਵੀ ਦਿਓ, ਉਹਦੇ ਵਾਸਤੇ ਦੁੱਧ ਵੀ ਜ਼ਹਿਰ ਬਣ ਜਾਂਦਾ, ਉਹਦੇ ਕੋ ਕੰਠ ਤੋਂ ਥੱਲੇ ਨਹੀਂ ਉਤਰਦਾ। ਰੋਟੀ ਸੁੱਕੀ ਵੀ ਸਵਾਦ ਲੱਗਦੀ ਆ ਜੇ ਪਿਆਰ ਦੇ ਨਾਲ ਦਿੱਤੀ ਜਾਵੇ। ਘਿਓ ਵਾਲੀ ਦਾਲ ਵੀ ਨਹੀਂ ਲੰਘਦੀ ਜਦੋਂ ਅੰਦਰੋਂ ਸਾੜਾ ਤੇ ਈਰਖਾ ਦੀ ਬੋ ਆ ਰਹੀ ਹੋਵੇ। ਭਾਵਨਾ ਦੀ ਤਾਕਤ ਹੈ। ਸਤਿਗੁਰੂ ਕਹਿੰਦੇ ਜਿਹੜਾ ਜ਼ਿੰਦਗੀ ਦਾ ਵਾਤਾਵਰਣ ਆ, ਇਹ ਉਦੋਂ ਤੱਕ ਨਹੀਂ ਬਦਲੇਗਾ ਜਦੋਂ ਤੱਕ ਦਿਲਾਂ 'ਚ ਪਿਆਰ ਪ੍ਰਗਟ ਨਹੀਂ ਹੋਵੇਗਾ। ਇਹ ਅੱਸੂ ਦੇ ਨਾਲ ਪਿਆਰ ਦਾ ਸੰਬੰਧ ਹੈ। ਅੱਸੂ ਨੂੰ ਪ੍ਰੇਮ ਉਮਾਹੜਾ, ਰੱਬੀ ਪਿਆਰ ਪ੍ਰਗਟ ਹੋਵੇ। ਉਹ ਜਿੰਦ ਆਤਮਾ ਕਹਿੰਦੀ ਕਿਉ ਮਿਲੀਐ ਹਰ ਜਾਏ, ਰੱਬ ਜੀ ਨਾਲ ਫਿਰ ਮਿਲਿਆ ਕਿੱਦਾਂ ਜਾਂਦਾ। ਜਿਹਦੇ ਪ੍ਰਤੀ ਪਿਆਰ ਦੀ ਭਾਵਨਾ ਹੁੰਦੀ ਆ, ਉਹਨੂੰ ਮਿਲਣ ਦੀ ਤਾਂਘ ਵੀ ਹੁੰਦੀ ਆ, ਉਹਦਾ ਨਾਮ ਵੀ ਕੋਈ ਲੈ ਦਵੇ ਮਨ ਖੁਸ਼ ਹੋ ਜਾਂਦਾ, ਉਹਦੀ ਕੋਈ ਗੱਲ ਸੁਣਾਵੇ ਤਾਂ ਵੀ ਚੰਗਾ ਲੱਗਦਾ ਵਾ। ਜਿਹਦੇ ਨਾਲ ਨਫ਼ਰਤ ਹੋਵੇ ਨਾ, ਉਹਦਾ ਕੋਈ ਨਾਮ ਵੀ ਲੈ ਦੇ, ਉਹ ਭਾਵੇਂ ਸੱਤ ਸਮੁੰਦਰਾਂ ਤੋਂ ਪਾਰ ਕਿਉਂ ਨਾ ਬੈਠਾ ਹੋਵੇ ਤੇ ਕੋਈ ਉਹਦਾ ਨਾਮ ਹੀ ਲੈ ਦੇ ਤੇ ਅਗਲਾ ਕਹਿੰਦਾ ਕਿਹਦਾ ਨਾਂ ਲੈਤਾ, ਚੰਗਾ ਨਹੀਂ ਲੱਗਦਾ। ਭਈ ਉਹਨੇ ਤੈਨੂੰ ਕੀ ਕਿਹਾ? ਕਹਿੰਦਾ ਉਹਦਾ ਨਾਂ ਨਹੀਂ ਲੈਣਾ। ਅੰਦਰ ਨਫ਼ਰਤ ਹੈ। ਨਾ ਕੀ ਕਹਿੰਦਾ, ਸਿਰਫ ਅੰਦਰ ਉਸ ਇਨਸਾਨ ਦੇ ਪ੍ਰਤੀ ਜਿਹੜੀ ਆ ਪਿਆਰ ਤੋਂ ਹਿਰਦਾ ਸੱਖਣਾ। ਜਿਹਦੇ ਨਾਲ ਪਿਆਰ ਹੋਵੇ, ਜੇ ਰੱਬ ਜੀ ਦੇ ਨਾਲ ਪਿਆਰ ਹੋਵੇਗਾ, ਰੱਬ ਜੀ ਦੀਆਂ ਗੱਲਾਂ ਵੀ ਚੰਗੀਆਂ ਲੱਗਦੀਆਂ। ਉਹ ਜਿਹੜਾ ਪਿਆਰਾ ਹੁੰਦਾ, ਉਹ ਕਹਿੰਦਾ ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗਿਆ ਗੁਰਸਿੱਖਾਂ ਮਨ ਮਿੱਠਾ, ਉਹ ਵੀ ਮਿੱਠੀ ਲੱਗਦੀ ਹੈ।
ਪਿਆਰੇ ਨੂੰ ਮਿਲਣ ਦੀ ਭਾਵਨਾ ਹੁੰਦੀ ਆ, ਪਿਆਰੇ ਨੂੰ ਦੇਖਣ ਦੀ ਭਾਵਨਾ ਹੁੰਦੀ ਆ, ਉਹਦੇ ਦੀਦਾਰ ਹੋ ਜਾਣ ਦੂਰ ਤੋਂ, ਮਨ ਤਾਂ ਵੀ ਬਾਗੋ ਬਾਗ ਹੋ ਜਾਂਦਾ। ਸਾਹਿਬ ਕਹਿੰਦੇ ਪਿਆਰ ਤੋਂ ਬਿਨਾਂ ਪਰਿਵਾਰ ਨਹੀਂ ਚੱਲਦਾ, ਪਿਆਰ ਤੋਂ ਬਿਨਾਂ ਸੰਸਾਰ ਨਹੀਂ ਚੱਲਦਾ। ਪਿਆਰ ਦੀ ਜੇਕਰ ਸੰਸਾਰ ਨੂੰ ਕੋਈ ਪਿਆਰ ਦਾ ਸੁਨੇਹਾ ਦੇ ਸਕਦਾ ਵਾ ਤੇ ਉਹ ਅੱਜ ਦੇ ਸਮੇਂ ਦੇ ਵਿੱਚ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਜੇ ਕੋਈ ਪਿਆਰ ਦਾ ਸੁਨੇਹਾ ਦੇ ਰਹੀ ਹੈ, ਪਿਆਰ ਨਾਲ ਰਹਿਣਾ ਸਿਖਾ ਰਹੀ ਹੈ। ਮੈਂ ਪਿੱਛੇ ਜੇ ਜਦੋਂ ਪਾਕਿਸਤਾਨ ਗਿਆ ਤੇ ਨਨਕਾਣਾ ਸਾਹਿਬ ਬੈਠਿਆਂ ਬੈਠਿਆਂ ਇੱਕ ਗੱਲ ਖਿਆਲ ਆਈ, ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਗੁਰਦੁਆਰਾ ਇੱਕ ਗੱਲ ਕਹਿੰਦਾ ਵੀ ਇਸ ਗੁਰਦੁਆਰੇ ਦੀ ਹਦੂਦ ਦੇ ਵਿੱਚ, ਕਿਉਂਕਿ ਅੱਜ ਵੀ ਸੰਤਾਲੀ ਤੋਂ ਪਹਿਲਾਂ ਇੱਧਰ ਵੀ ਅੱਜ ਵੀ ਆ, ਗੁਰਦੁਆਰਿਆਂ ਦੇ ਵਿੱਚ ਸਿੱਖ ਹੀ ਨਹੀਂ ਸਨ ਆਉਂਦੇ, ਸ਼ਹਿਰਾਂ 'ਚ ਚੱਲ ਜਾਈਏ ਹਿੰਦੂ ਬੜੇ ਆਉਂਦੇ ਆ, ਬਾੜ ਸਾਹਿਬ ਬਹੁਤ ਹਿੰਦੂ ਆਉਂਦੇ। ਮੁਸਲਮਾਨ ਪਾਕਿਸਤਾਨ 'ਚ ਚੱਲ ਜਾਈਏ ਜਾਂ ਹੋਰ ਐਸੇ ਜਗ੍ਹਾ ਤੇ ਮੁਸਲਮਾਨ ਬੜੇ ਆ ਜਾਂਦੇ ਆ। ਨਨਕਾਣਾ ਸਾਹਿਬ ਉੱਥੇ ਬਹੁਤ ਮੁਸਲਮਾਨ ਆਇਆ ਹੁੰਦਾ, ਕਈ ਵੈਸੇ ਵੀ ਆ ਜਾਂਦੇ ਆ ਘੁੰਮਣ ਫਿਰਨ ਵੀ, ਤੇ ਕਈ ਉੱਥੇ ਸ਼ਰਧਾ ਭਾਵਨਾ ਨਾਲ ਨੇਮ ਨਾਲ ਆਉਂਦੇ ਆ। ਇੱਕ ਗੱਲ ਮੈਂ ਉੱਥੇ ਕਹੀ ਸੀ ਕਿ ਮੈਂ ਕਿਹਾ ਵੀ ਗੁਰਦੁਆਰਾ ਇੱਕ ਗੱਲ ਕਹਿੰਦਾ ਵਾ ਵੀ ਇੱਥੇ ਬਿਨਾਂ ਵਿਤਕਰੇ ਤੋਂ, ਬਿਨਾਂ ਕਿਸੇ ਗੱਲ ਤੋਂ ਹਿੰਦੂ, ਮੁਸਲਮਾਨ, ਸਿੱਖ ਬੜੇ ਪਿਆਰ ਦੇ ਨਾਲ ਬਹਿ ਸਕਦੇ ਆ, ਰਹਿ ਸਕਦੇ ਆ, ਸਰਾਵਾਂ 'ਚ ਰਹਿ ਸਕਦੇ ਆ, ਪ੍ਰਸ਼ਾਦਾ ਛਕ ਸਕਦੇ ਆ, ਇੱਥੇ ਇੱਕ ਦੀ ਇਬਾਦਤ ਕਰ ਸਕਦੇ ਆ। ਗੁਰਦੁਆਰਾ ਇਹ ਗੱਲ ਕਹਿੰਦਾ ਵਾ ਵੀ ਇੱਥੇ ਬਿਨਾਂ ਜਾਤ ਪਾਤ ਦੇ ਵਿਤਕਰੇ ਤੋਂ ਸਮਾਜ ਇਕੱਠਿਆਂ ਰਹਿ ਤੇ ਬਹਿ ਸਕਦਾ ਵਾ। ਜੇ ਇਹ ਗੱਲ ਅੱਜ ਤੋਂ ਪਝੱਤਰ ਸਾਲ ਪਹਿਲਾਂ ਦੀ ਲੀਡਰਸ਼ਿਪ ਨੂੰ ਸਮਝ ਆਈ ਹੁੰਦੀ ਤੇ ਸ਼ਾਇਦ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਟਵਾਰਾ ਹੀ ਨਾ ਹੁੰਦਾ ਵੀ ਭਈ ਜੇ ਗੁਰਦੁਆਰੇ ਰਹਿ ਸਕਦੇ ਆ ਫਿਰ ਸਮਾਜ ਵਿੱਚ ਰਹਿਣ ਨੂੰ ਇਹਨਾਂ ਨੂੰ ਕੀ ਹੁੰਦਾ। ਇੱਥੋਂ ਤੇ ਸੁਨੇਹਾ ਲੈ ਕੇ ਜਾਣਾ ਸੀ ਨਾ ਵੀ ਇਦਾਂ ਅਸੀਂ ਜੇ ਇੱਥੇ ਰਹਿ ਸਕਦੇ ਹਾਂ ਤੇ ਸਮਾਜ 'ਚ ਵੀ ਇਦਾਂ ਰਹਿ ਸਕਦੇ ਹਾਂ। ਪਰ ਇਹ ਗੱਲ ਸਮਝ ਨਹੀਂ ਆਈ ਵੀ ਭਈ ਅਸੀਂ ਇਕੱਠੇ ਰਹਿ ਸਕਦੇ ਹਾਂ, ਰਹਿਣ ਦਾ ਸਲੀਕਾ ਹੋਣਾ ਚਾਹੀਦਾ, ਪਿਆਰ ਤੋਂ ਬਿਨਾਂ ਇਕੱਠਿਆਂ ਨਹੀਂ ਰਿਹਾ ਜਾਂਦਾ। ਸਹਿ ਮੇਰੇ ਮਾਲਕ ਕਹਿੰਦੇ ਸਮਾਜ ਦਾ ਵਾਤਾਵਰਣ ਜਿਹੜਾ ਵਾ ਉਹ ਪਿਆਰ ਤੋਂ ਬਿਨਾਂ ਨਹੀਂ ਬਦਲੇਗਾ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਜਦੋਂ ਮਨ ਤਨ ਦੇ ਅੰਦਰ ਰੱਬੀ ਦਰਸ਼ਨਾਂ ਦੀ ਪਿਆਸ ਹੋਵੇਗੀ, ਫਿਰ ਉਹ ਪਿਆਸਾ ਕਹਿੰਦਾ ਵਾ ਵੀ ਹੁਣ ਮੈਨੂੰ ਕੋਈ ਰੱਬ ਜੀ ਨਾਲ ਮਿਲਾ ਦੇਵੇ। ਜਿਹਨੂੰ ਪਾਣੀ ਦੀ ਪਿਆਸ ਲੱਗੀ ਹੋਵੇਗੀ ਉਹ ਜਗ੍ਹਾ ਜਗ੍ਹਾ ਤੇ ਪਾਣੀ ਭਾਲਦਾ, ਪਾਣੀ ਕਿੱਥੋਂ ਮਿਲੂਗਾ?
ਉਹ ਜਗ੍ਹਾ ਜਗ੍ਹਾ ਤੇ ਵੇਂਦਾ ਵੀ ਕਿਤਿਓਂ ਪਾਣੀ ਦਾ ਘੁੱਟ ਮਿਲ ਜੇ। ਜਿਹਨੂੰ ਰੱਬੀ ਦਰਸ਼ਨਾਂ ਦੀ ਪਿਆਸ ਲੱਗੀ ਹੋਵੇਗੀ, ਜਿਹਦੇ ਅੰਦਰ ਰੱਬੀ ਪਿਆਰ ਪ੍ਰਗਟ ਹੋ ਗਿਆ, ਉਹ ਲੱਭਦਾ ਵੀ ਰੱਬ ਜੀ ਦੇ ਦੀਦਾਰ ਕਿੱਥੋਂ ਹੋਣ। ਕੋਈ ਆਣ ਮਿਲਾਵੇ, ਕੋਈ ਮਿਲਾ ਦਵੇ। ਹੁਣ ਸਤਿਗੁਰ ਕਹਿੰਦੇ ਮਿਲਾਉਣ ਵਾਲਾ ਕੌਣ ਆ? ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾਂ ਪਾਏ। ਸਤਪੁਰਸ਼ ਚੰਗੇ ਗੁਰਮੁਖਾਂ ਦੀ, ਰੱਬੀ ਪਿਆਰਿਆਂ ਦੀ ਸੰਗਤ ਸਹਾਈ ਸਹਾਇਤਾ ਕਰਦੀ ਆ। ਕਿਸ ਗੱਲ ਦੇ ਵਿੱਚ? ਸੰਤ ਸਹਾਈ, ਰੱਬੀ ਪਿਆਰਿਆਂ ਦੀ ਸੰਗਤ ਮਦਦਗਾਰ ਹੁੰਦੀ ਆ, ਸਹਾਇਤਾ ਕਰਦੀ ਆ। ਕਿਸ ਗੱਲ ਦੇ ਵਿੱਚ? ਤੇਰੇ ਹਿਰਦੇ ਦੇ ਵਿੱਚ ਰੱਬੀ ਪਿਆਰ ਨੂੰ ਪ੍ਰਗਟ ਕਰਨ ਦੇ ਵਿੱਚ। ਇਹ ਮੁੱਲ ਨਹੀਂ ਮਿਲਦਾ। ਰੱਬੀ ਪਿਆਰ ਬਾਜ਼ਾਰ ਦੇ ਵਿੱਚੋਂ ਪ੍ਰਾਪਤ ਕਰਨ ਵਾਲੀ ਵਸਤੂ ਨਹੀਂ ਹੈ, ਪੈਸੇ ਦਿੱਤਿਆਂ ਨਹੀਂ ਮਿਲਦਾ। ਭਾਵਨਾ ਵਾ, ਬੜੀ ਨਿਰਮਲ ਭਾਵਨਾ, ਬੜੀ ਪਿਆਰੀ ਭਾਵਨਾ ਵਾ। ਇੱਕ ਪਿਆਰ ਸਮਾਜ 'ਚ ਚੱਲਦਾ। ਮੈਨੂੰ ਕਲਕੱਤੇ ਬੱਚਿਆਂ ਨੇ ਪੁੱਛ ਲਿਆ, ਕਹਿੰਦੇ ਪਿਆਰ ਬਾਰੇ ਤੁਹਾਡੇ ਕੀ ਵਿਚਾਰ ਆ? ਮੈਂ ਕਿਹਾ ਬੜੇ ਸੋਹਣੇ ਆ, ਗੁਰਬਾਣੀ ਗੱਲ ਹੀ ਪਿਆਰ ਦੀ ਕਰਦੀ ਆ। ਉਹਨਾਂ ਦਾ ਪੁੱਛਣ ਦਾ ਜਿਹੜੀ ਟਿਊਨਿੰਗ ਸੀਗੀ ਉਹ ਕੋਈ ਵੱਖਰੀ ਸੀਗੀ। ਮੈਂ ਫਿਰ ਦੂਜੀ ਗੱਲ ਆਖੀ, ਮੈਂ ਕਿਹਾ ਬੱਚਿਓ, ਨੌਵੀਂ ਦਸਵੀਂ ਬਾਰ੍ਹਵੀਂ ਦੇ ਜਿਹੜੇ ਉਹ ਬੱਚੇ ਹੀ ਸਾਰੇ, ਮੈਂ ਕਿਹਾ ਬੱਚਿਓ ਪਰ ਪਿਆਰ ਦੇ ਵਿੱਚ ਫਰਕ ਆ। ਕਹਿੰਦੇ ਕੀ ਫਰਕ ਆ? ਮੈਂ ਕਿਹਾ ਇੱਕ ਪਿਆਰ ਉਹ ਆ ਜਿਹੜਾ ਤੁਹਾਡੇ ਸਾਰਿਆਂ ਦੇ ਦਿਮਾਗ 'ਚ ਚੱਲਦਾ। ਕਹਿੰਦੇ ਹਾਂ। ਮੈਂ ਕਿਹਾ ਇੱਕ ਉਹ ਆ ਜਿਹਦੀ ਗੱਲ ਸਤਿਗੁਰਾਂ ਦੀ ਬਾਣੀ ਕਰਦੀ। ਕਹਿੰਦੇ ਅੱਧੀ ਗੱਲ ਤੇ ਸਾਨੂੰ ਇੱਥੇ ਸਮਝ ਆ ਗਈ ਹੈ। ਜਿਹੜਾ ਪਿਆਰ ਸਾਡੇ ਦਿਮਾਗ 'ਚ ਚੱਲਣ ਡਿਆ ਨਾ, ਉਹ ਪਿਆਰ ਜਿਹੜਾ ਵਾ ਉਹ ਕਈ ਵਾਰੀ ਮਾਂ ਪਿਓ ਦੀ ਜਿਹੜਾ ਵਾ ਉਹ ਤੋਹੀਨ ਦਾ ਕਾਰਨ ਬਣਦਾ। ਪਰ ਜਿਸ ਪਿਆਰ ਦੀ ਗੱਲ ਸਤਿਗੁਰਾਂ ਦੀ ਬਾਣੀ ਕਰਦੀ ਆ, ਇਹਦੇ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ, ਇਹਦੇ ਤੋਂ ਬਿਨਾਂ ਜ਼ਿੰਦਗੀ 'ਚ ਰਸ ਨਹੀਂ ਭਰਦਾ। ਉਹ ਗੱਲਾਂ ਬਾਅਦ ਚ ਹੋਰ ਕੀਤੀਆਂ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਰੱਬੀ ਪਿਆਰ ਆ ਇਹ ਹਿਰਦੇ 'ਚ ਪ੍ਰਗਟ ਹੋਵੇ, ਬਿਨਾਂ ਗੁਰੂ ਗੁਰੂ ਪਿਆਰਿਆਂ ਦੀ ਸੰਗਤ ਤੋਂ ਇਹ ਪ੍ਰਗਟ ਨਹੀਂ ਹੁੰਦਾ। ਤੇ ਜਦੋਂ ਤੱਕ ਰੱਬੀ ਪਿਆਰ ਪ੍ਰਗਟ ਨਹੀਂ ਹੁੰਦਾ, ਜ਼ਿੰਦਗੀ ਨਹੀਂ ਬਦਲਦੀ। ਜਿੱਦਾਂ ਈਰਖਾ ਸਾੜਾ ਲੈ ਕੇ ਬੰਦਾ ਜ਼ਿੰਦਗੀ ਪਹਿਲਾਂ ਜਿਉਂਦਾ ਆ ਰਿਹਾ, ਉਸੇ ਤਰ੍ਹਾਂ ਤੁਰਿਆ ਜਾਂਦਾ। ਸੰਗਤ ਤੋਂ ਬਿਨਾਂ ਮਾਨਸਿਕਤਾ ਨਹੀਂ ਬਦਲਦੀ। ਇਸ ਕਰਕੇ ਆਖਿਆ ਰੱਬੀ ਪਿਆਰਿਆਂ ਦੀ ਸੰਗਤ ਮਦਦਗਾਰ ਆ। ਇਸ ਲਈ ਸਿੱਖ ਅਰਦਾਸ ਕਰਦਾ ਰੋਜ਼ਾਨਾ ਇਹ ਮੰਗ ਮੰਗਦਾ ਸਤਿਗੁਰਾਂ ਦੇ ਕੋਲੋਂ, ਦਾਤਾ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸੰਤ ਸਹਾਈ ਪ੍ਰੇਮ ਕੇ।
ਹਉ ਤਿਨ ਕੇ ਲਾਗਾਂ ਪਾਏ, ਮੈਂ ਉਹਨਾਂ ਦੇ ਚਰਨੀ ਲੱਗਦੀ ਆ। ਵਿਣ ਪ੍ਰਭ ਕਿਉ ਸੁਖ ਪਾਈਐ। ਸਾਹਿਬ ਕਹਿਣ ਲੱਗੇ, ਰੱਬ ਜੀ ਤੋਂ ਬਿਨਾਂ ਜ਼ਿੰਦਗੀ 'ਚ ਸੁੱਖ ਨਹੀਂ। ਦੂਜੀ ਨਾਹੀ ਜਾਏ, ਹੋਰ ਕੋਈ ਜਗ੍ਹਾ ਵੀ ਨਹੀਂ ਹੈ ਵੀ ਰੱਬ ਜੀ ਨੂੰ ਛੱਡ ਕੇ ਕਿਤੇ ਹੋਰ ਚਲ ਜਾਈਏ। ਜਿੰਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਪਿਆਰ ਦੇ ਰਸ ਨੂੰ ਚੱਖ ਲਿਆ, ਸੇ ਤ੍ਰਿਪਤ ਰਹੇ ਅਘਾਏ। ਅਸਲ ਵਿੱਚ ਉਹ ਇਨਸਾਨ ਤ੍ਰਿਪਤ ਹੋ ਗਏ, ਉਹਨਾਂ ਦੀ ਵੇਖਣੀ ਵੀ ਤ੍ਰਿਪਤ ਆ, ਭੁੱਖੀ ਨਹੀਂ ਆ। ਸੰਸਾਰ ਦੀ ਵੇਖਣੀ ਜਿਹੜੀ ਆ ਇੰਨੀ ਭੁੱਖੀ ਆ, ਕਈ ਵਾਰੀ ਇੰਨੇ ਭੁੱਖੇ ਇਨਸਾਨ ਅੱਜ ਉਹ ਕਲਕੱਤੇ ਚ ਹੋਇਆ, ਭੁੱਖਿਆਂ ਨੇ ਕੀਤਾ। ਅਗਲੇ ਨੂੰ ਚੀਰ ਫਾੜ ਦੇਣਾ ਚਾਹੁੰਦੀ ਆ, ਵੇਖਣੀ ਵੀ ਇਦਾਂ ਦੀ ਹੁੰਦੀ ਆ ਵੀ ਅਗਲੇ ਦੇ ਘਰ 'ਚ ਅੱਗ ਲਾਉਂਦੀ ਆ। ਭੁੱਖੀ ਵੇਖਣੀ, ਜਿਹੜੇ ਨੀਅਤਾਂ ਦੇ ਭੁੱਖੇ ਆ, ਜਿਹੜੇ ਮਾਨਸਿਕਤਾ ਦੇ ਕਰਕੇ ਭੁੱਖੇ ਆ, ਉਹਨਾਂ ਦੀ ਵੇਖਣੀ ਵੀ ਭੁੱਖੀ ਆ, ਉਹਨਾਂ ਦਾ ਅੰਦਰ ਵੀ ਭੁੱਖਾ। ਸਾਹਿਬ ਕਹਿੰਦੇ ਤ੍ਰਿਪਤ ਉਹ ਹੁੰਦੇ ਆ ਜਿਹੜੇ ਰੱਬੀ ਪਿਆਰ ਦੇ ਨਾਲ ਸ਼ਰਾਸ਼ਾਰ ਹੋ ਜਾਂਦੇ ਆ। ਉਹਨਾਂ ਦੀ ਵੇਖਣੀ ਵੀ ਤ੍ਰਿਪਤ ਹੁੰਦੀ ਆ, ਉਹਨਾਂ ਦੀ ਨਿਗਾਹ ਪੈ ਜਾਵੇ ਉਹ ਵੀ ਇਨਸਾਨ ਨੂੰ ਤ੍ਰਿਪਤ ਕਰ ਦਿੰਦੀ ਹੈ। ਜਿੰਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ, ਇੰਨੇ ਤ੍ਰਿਪਤ ਹੋ ਕੇ ਕਈ ਲਾਲਚ ਸਾਹਿਬਜ਼ਾਦਿਆਂ ਦੇ ਅੱਗੇ, ਭਾਈ ਤਾਰੂ ਸਿੰਘ ਜੀ ਦੇ ਅੱਗੇ, ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਦੇ ਅੱਗੇ ਵੀ ਕਈ ਲਾਲਚ ਦੁਨਿਆਵੀ ਵੀ ਆਏ, ਪਰ ਤ੍ਰਿਪਤ ਇੰਨੇ ਸਨ ਰੱਬੀ ਪਿਆਰ ਦੇ ਵਿੱਚ, ਕਿਸੇ ਲਾਲਚ ਦੀ ਭੁੱਖ ਨੇ ਉਹਨਾਂ ਨੂੰ ਡੁਲਾਇਆ ਨਹੀਂ, ਭੁੱਖ ਹੀ ਨਹੀਂ ਸੀ ਕੋਈ। ਸਾਹਿਬ ਕਹਿੰਦੇ ਜ਼ਿੰਦਗੀ ਦੇ ਵਿੱਚ, ਦੁਨੀਆ ਦੇ ਵਿੱਚ ਜੇ ਕੋਈ ਇਨਸਾਨ ਤ੍ਰਿਪਤ ਹੋਇਆ ਤੇ ਰੱਬੀ ਪਿਆਰ ਦੇ ਨਾਲ ਹੋਇਆ, ਇਸ ਤੋਂ ਬਿਨਾਂ ਨਹੀਂ ਹੋਇਆ। ਸੇ ਤ੍ਰਿਪਤ ਰਹੇ ਅਘਾਏ, ਆਪ ਤਿਆਗ। ਉਹ ਇਨਸਾਨ ਆਪਣੇ ਭਾਵ ਨੂੰ, ਆਪਾ ਹੰਕਾਰ ਛੱਡ ਕੇ ਉਸ ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਆ, ਆਪ ਤਿਆਗ ਬੇਨਤੀ ਕਰੇ, ਲਿਹੋ ਪ੍ਰਭੂ ਲੜ ਲਾਏ, ਹੇ ਮੇਰੇ ਵਾਹਿਗੁਰੂ ਜੀ ਤੁਸੀਂ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਜੋ ਹਰ ਕੰਤ ਮਿਲਾਈਆਂ, ਜਿਨ੍ਹਾਂ ਨੂੰ ਪ੍ਰਮਾਤਮਾ ਆਪ ਬਾਂਹ ਫੜ ਕੇ ਆਪਣੇ ਚਰਨਾਂ ਨਾਲ ਜੋੜ ਲੈਂਦਾ, ਸੇ ਵਿਛੜ ਕਤੇ ਨਾ ਜਾਏ। ਉਹ ਇਨਸਾਨ ਕਦੀ ਰੱਬ ਦੇ ਚਰਨਾਂ ਤੋਂ ਵਿਛੜਦੇ ਨਹੀਂ। ਬੰਦ ਬੰਦ ਕਟਵਾ ਲੈਂਦੇ ਆ ਪਰ ਟੁੱਟਦੇ ਨਹੀਂ। ਖੋਪੜੀ ਲੁਹਾ ਲੈਂਦੇ ਆ ਪਰ ਰੱਬ ਜੀ ਦੇ ਨਾਲੋਂ, ਗੁਰੂ ਜੀ ਦੇ ਨਾਲੋਂ ਵਿਛੋੜਾ ਨਹੀਂ ਪਾ ਸਕਦੇ। ਸਮਾਜ ਸੰਸਾਰ ਉਹਨਾਂ ਦੇ ਤਨ ਦੇ ਟੁਕੜੇ ਕਰ ਸਕਦਾ ਵਾ, ਪਰ ਮਾਨਸਿਕਤਾ ਜਿਹੜੀ ਆ ਉਹ ਉਸੇ ਤਰ੍ਹਾਂ ਜੁੜੀ ਰਹਿੰਦੀ, ਉਹ ਨਹੀਂ ਟੁੱਟਦੀ।
ਸਾਹਿਬ ਕਹਿੰਦੇ ਜਿਨ੍ਹਾਂ ਨੂੰ ਰੱਬ ਜੀ ਮਿਲਾ ਲੈਂਦੇ ਆ ਉਹ ਨਹੀਂ ਵਿਛੜਦੇ। ਸੇ ਵਿਛੜ ਕਤੇ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ। ਰੱਬ ਜੀ ਤੋਂ ਬਿਨਾਂ ਕੋਈ ਦੂਸਰਾ ਹੈ ਵੀ ਨਹੀਂ। ਨਾਨਕ ਹਰ ਸ਼ਰਨਾਏ, ਜਿਹਦੀ ਅਸੀਂ ਸ਼ਰਨ ਜਾ ਸਕੀਏ। ਅਸੂ ਸੁਖੀ ਵਸੰਦੀਆਂ, ਅਸੂ ਆ ਗਿਆ ਏ, ਸੁਖੀ ਉਹ ਵਸਣਗੀਆਂ ਜਿਨ੍ਹਾਂ ਉੱਤੇ ਰੱਬ ਜੀ ਦੀ ਰਹਿਮਤ ਹੋ ਗਈ, ਬਖਸ਼ਿਸ਼ ਹੋ ਗਈ ਆ। ਜਿਨ੍ਹਾਂ ਮਾਇਆ ਹਰ ਰਾਏ, ਜਿਨ੍ਹਾਂ ਦੇ ਉੱਤੇ ਮਾਇਆ ਦੇ ਅਰਥ ਨੇ ਰਹਿਮਤ ਹੋ ਜਾਣੀ, ਬਖਸ਼ਿਸ਼ ਹੋ ਜਾਣੀ, ਜਿਨ੍ਹਾਂ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਂਦੀ ਆ, ਉਹ ਸੁਖੀ ਵਸਦੀਆਂ ਨੇ। ਨਹੀਂ ਤੇ ਅਸੂ ਦੇ ਆਉਣ ਤੋਂ ਬਾਅਦਾਂ ਵੀ ਦੁਨੀਆ ਈਰਖਾ, ਸਾੜੇ, ਵੈਰ ਵਿਰੋਧ ਦੇ ਵਿੱਚ ਕਲਪਦੀ ਰਹਿੰਦੀ ਆ, ਇਹਨਾਂ ਦੀ ਜ਼ਿੰਦਗੀ ਨਹੀਂ ਬਦਲਦੀ। ਜਿੱਦਾਂ ਪਹਿਲਾਂ ਨਫ਼ਰਤ ਦੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਕੱਟ ਰਹੇ ਸਨ, ਅਸੂ ਆ ਗਿਆ, ਪਰ ਇਹਨਾਂ ਦੀ ਜ਼ਿੰਦਗੀ ਅਜੇ ਵੀ ਉੱਥੇ ਖੜੀ ਆ। ਇਹਨਾਂ ਦੀ ਜ਼ਿੰਦਗੀ ਉਦਣ ਬਦਲੇਗੀ ਜਿੱਦਣ ਰੱਬੀ ਪਿਆਰ ਦਾ ਜਨਮ ਹੋਵੇਗਾ। ਰੱਬੀ ਪਿਆਰ ਦਾ ਜਨਮ ਬਿਨਾਂ ਸੰਗਤ ਤੋਂ ਨਹੀਂ ਹੁੰਦਾ ਤੇ ਸੰਗਤ ਉਹਦੀ ਰਹਿਮਤ ਤੋਂ ਬਿਨਾਂ ਨਹੀਂ ਮਿਲਦੀ। ਇਸੇ ਲਈ ਆਖਿਆ ਸੀ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਉਹਦੀ ਰਹਿਮਤ ਹੋਵੇ ਤੇ ਸੰਗਤ ਮਿਲਦੀ ਆ, ਸੰਗਤ ਮਿਲੇ ਤੇ ਪਿਆਰ, ਰੱਬੀ ਪਿਆਰ ਪ੍ਰਗਟ ਹੁੰਦਾ। ਜਿੱਦਣ ਰੱਬੀ ਪਿਆਰ ਦਿਲਾਂ 'ਚ ਪ੍ਰਗਟ ਹੁੰਦਾ ਵਾ, ਉਦਣ ਜ਼ਿੰਦਗੀ ਜਿਉਣ ਦਾ ਸਲੀਕਾ ਬਦਲ ਜਾਂਦਾ, ਬੋਲ ਬਾਣੀ ਦਾ ਰਸ ਬਦਲ ਜਾਂਦਾ, ਪ੍ਰਸ਼ਾਦਾ ਦੇਣ ਦਾ ਢੰਗ ਤਰੀਕਾ ਤੇ ਵਰਤੋਂ ਵਿਹਾਰ ਬਦਲ ਜਾਂਦਾ। ਉਦਣ ਜ਼ਿੰਦਗੀ ਬਦਲਦੀ ਆ ਜਿੱਦਣ ਪਿਆਰ ਪ੍ਰਗਟ ਹੁੰਦਾ। ਇਹ ਸੀਗਾ ਅਸੁਨ ਪ੍ਰੇਮ ਉਮਾਹੜਾ। ਸਾਹਿਬ ਰਹਿਮਤ ਕਰਨ। ਗੁਰੂ ਚਰਨਾਂ ਦਾ ਪਿਆਰ, ਰੋਜ਼ਾਨਾ ਦੀ ਗੁਰਸੰਗਤ, ਨਾਮ ਬਾਣੀ ਦਾ ਆਸਰਾ ਸਾਨੂੰ ਸਾਰਿਆਂ ਨੂੰ ਤਰੁੱਠ ਕਰਕੇ ਪਿਆਰ ਦੇ ਨਾਲ ਬਖਸ਼ਿਸ਼ ਕਰਨ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਦੀ ਖਿਮਾ ਗੁਰਫਤਿਹ ਨਾਲ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।